ਸਿੱਧੀ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਜਾ ਪਰ ਆਪਾਂ ਸਾਰਿਆਂ ਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਬਚਾਓ ਮੋਰਚਾ ਬਣਾ ਕੇ ਕੁਛ ਸ਼ਰਾਰਤੀ ਅਨਸਰ ਜੋ ਮਸੀਹ ਭਾਈਚਾਰੇ ਦੇ ਖਿਲਾਫ ਟਿਕਾ ਟਿਕਣੀਆਂ ਕਰ ਰਿਹਾ ਸੀ ਜੋ ਮਸੀਹ ਭਾਈਚਾਰੇ ਦੇ ਪਾਸਟਰਾਂ ਨੂੰ ખોટી ਦੱਸ ਰਿਹਾ ਸੀ ਚਾਚਾ ਨੂੰ ખોટી ਦੱਸ ਰਿਹਾ ਸੀ ਉਹਨਾਂ ਦੇ ਉੱਪਰ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਆ ਔਰ ਅੱਜ ਸਵੇਰੇ ਅਸੀਂ ਦੇਖਿਆ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ ਔਰ ਇਹ ਬੜੀ ਵੱਡੀ ਮਸੀਹ ਭਾਈਚਾਰੇ ਦੀ ਜਿੱਤ ਆ ਬੇਸ਼ੱਕ ਉਹ ਬੰਦਾ ਹੁਣ ਅੱਗੇ ਕੋਰਟ ਦਾ ਕੰਮ ਆ ਬੰਦਾ ਜਮਾਨਤ ਲਵੇ ਜੋ ਮਰਜ਼ੀ ਕਰੇ ਮਗਰ ਅਸੀਂ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਔਰ ਸਮੁੱਚੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ ਔਰ ਮੈਨੂੰ ਵੀ ਮinority commission ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਵਿਚੇਰਵੇਂ ਸਾਹਿਬ ਇਹਨਾਂ ਤੇ ਕਾਰਵਾਈ ਕਰੋ ਔਰ ਸਰਕਾਰ ਨੂੰ ਅਸੀਂ ਹਦਾਇਤ ਕੀਤੀ ਵੀ ਇਸ ਬੰਦੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਵਾ ਔਰ ਇੱਕ ਕਾਲ ਦਿੱਤੀ ਗਈ ਸੀ ਇਸ ਮੁੱਚੇ ਮੁਸੀਬਾਈਚਾਰੇ ਵੱਲੋਂ ਵੀ ਸੋਮਵਾਰ ਨੂੰ ਜਲੰਧਰ ਪੀਏਪੀ ਚੌਕ ਬੰਦ ਕੀਤਾ ਜਾਵੇਗਾ ਔਰ ਤੇ ਸਮੁੱਚੇ ਮੁਸੀਬਾਈਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕੌਂਸਲ ਮਤੂਰੀ ਕੀਤਾ ਜਾਂਦਾ ਵਾ ਔਰ ਵੀਰਵਾਰ ਨੂੰ ਖਾਂਬਰਾ ਚਾਚੀ ਸਾਰੇ ਇਕੱਠੇ ਹੋਵੋ ਬੈਠ ਕੇ ਮੀਟਿੰਗ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਉਹਨਾਂ ਤੇ ਕਿੱਦਾਂ ਕਾਰਵਾਈ ਗਾਂਵੇ ਕੀਤੀ ਜਾਵੇ ਔਰ ਮੈਂ ਇੱਕ ਗੱਲ ਸਾਫ਼ ਕਰਦੇ ਆ ਜਿਹੜੇ ਲੋਕ ਆਸੀ ਭਾਈਚਾਰ ਸਾਂਝ ਨੂੰ ਖਰਾਬ ਕਰਨ ਦੀ ਗੱਲ ਕਰਦੇ ਨੇ ਜਿਹੜੇ ਸਾਡੇ ਸਿੱਖ ਭਾਈਚਾਰੇ ਵਿੱਚ ਹੋਰ ਮਸੀਹ ਭਾਈਚਾਰੇ ਦੇ ਵਿੱਚ ਦੋ ਫਾੜ ਪਾਉਣਾ ਚਾਹੁੰਦੇ ਨੇ ਉਹਨਾਂ ਦੀ ਮੰਸ਼ਾ ਕਦੀ ਪੂਰੀ ਨਹੀਂ ਕੀਤੀ ਜਾਏਗੀ। ਔਰ ਅਸੀਂ ਸਾਰੇ ਮਿਲ ਬੱਟ ਕੇ ਰਹਨੇ ਆਂ। Hindu, Muslim, Sikh, ईसाई ਸਾਰਿਆਂ ਨੇ ਭਾਈ ਭਾਈ। ਔਰ ਜਿੱਦਾਂ ਅਸੀਂ ਮਸੀਹ ਭਾਈਚਾਰੇ ਲਈ ਕੰਮ ਕੀਤਾ, ਇਦਾਂ ਅਸੀਂ ਮੁਸਲਿਮ ਭਾਈਚਾਰੇ ਲਈ ਵੀ ਕੰਮ ਕਰਾਂਗੇ। ਜੈਨੀ ਭਾਈਚਾਰੇ ਲਈ, ਬੁੱਧੀ ਭਾਈਚਾਰੇ ਲਈ ਕੰਮ ਕਰਾਂਗੇ। ਕਿਉਂਕਿ ਸੰਵਿਧਾਨ ਨੇ ਮੈਨੂੰ ਮਸੀਹ ਭਾਈਚਾਰੇ ਦੀ ਔਰ ਮਨੋਟੀ ਦੀ ਰੱਖਿਆ ਕਰਨ ਲਈ ਖੜਾ ਕੀਤਾ। ਔਰ ਮੇਰੇ ਨਾਲ ਅੱਜ ਜਿੱਥੇ ਸਾਡੇ 크੍ਰਿਸਚੀਅਨ ਮੂਵਮੈਂਟ ਤੋਂ ਹਮੀਦ ਮਸੀਹੀ ਆਏ ਨੇ ਮੈਂ ਇਹਦਾ ਵੀ ਧੰਨਵਾਦ ਕਰਦਾ ਪੀਟਰ ਬਲੰਦਪੁਰੀਆ ਜੀ ਆਏ ਨੇ ਵਕ ਵਕ ਜਿੱਥੇ ਬੰਦੀਆਂ ਤੋਂ ਸਾਡੇ ਭਰਾ ਆਏ ਨੇ ਸਾਡੀਆਂ ਭੈਣਾਂ ਆਈਆਂ ਨੇ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਅਸੀਂ ਪੰਜਾਬ ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹੀ ਭਾਈਚਾਰੇ ਨੂੰ ਜੇ ਮਨੋਰਟੀਜ਼ ਨੂੰ ਕੋਈ ਵੀ ਬੰਦੇ ਤੰਗ ਪਰੇਸ਼ਾਨ ਕਰਨ ਅਗਰ ਕੋਈ ਤੰਗ ਪਰੇਸ਼ਾਨ ਕਰੇਗਾ ਜਤਿੰਦਰ ਮਸੀਹ ਗੌਰਵ ਚੇਰਮੈਨ ਮਨੋਵਤੀ ਕਮਿਸ਼ਨ ਡਟ ਕੇ ਉਹਨਾਂ ਦਾ ਵਿਰੋਧ ਕਰੇਗਾ ਔਰ ਉਹਨਾਂ ਦੇ ਉੱਪਰ ਬੰਦੀ ਕਾਨੂੰਨੀ ਕਾਰਵਾਈ ਕਰਵਾਏਗਾ ਸਤਿ ਸ਼੍ਰੀ ਅਕਾਲ ਚੰਡੀਗੜ੍ਹ ਭਾਜਪਾ ਸਾਥ ਦੇ ਨਾਲ ਮੀਟਿੰਗ ਕਰਨ ਜਾ ਰਹੇ ਆ ਵੀ ਜਿਹੜਾ ਸਾਡਾ ਕ੍ਰਿਸਮਸ ਆ ਰਿਹਾ ਸਾਡੀਆਂ ਸ਼ੋਭਾ ਯਾਤਰਾ ਜਿਹੜੀਆਂ ਨਿਕਲਣੀਆਂ ਵਾ ਅਗਰ ਕੋਈ ਉਹਨਾਂ ਦੇ ਉੱਪਰ ਟਿਕਾ ਟਿੱਪ ਨਹੀਂ ਕਰਦਾ ਵਾ ਜਾਂ ਸਾਡੇ ਮਸੀਹ ਭਾਈ ਚਰਨ ਤੰਗ ਪਰੇਸ਼ਾਨ ਦੀ ਗੱਲ ਕਰਦਾ ਵਾ ਤੇ ਫੌਰਨ ਤੌਰ ਤੇ ਉਹਨਾਂ ਦੇ ਉੱਪਰ ਬਾਦੀ ਕਾਨੂੰਨੀ ਕਾਰਵਾਈ ਕਰਕੇ ਇਦਾਂ ਹੀ ਅਰੈਸਟ ਕਰਕੇ ਉਹਨੂੰ ਜੇਲ੍ਹ ਦੀਆਂ ਸਲ੍ਹਾਖਾਂ ਪਿੱਛੇ ਸੁਟਿਆ ਜਾਵੇ ਸੋ ਪਰਮੇਸ਼ਵਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਇੱਕ ਵਾਰੀ ਫੇਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਦੇਖੋ ਮੁਸੀਬ ਭਾਈਚਾਰੇ ਨੇ ਆਪਣਾ ਕੰਮ ਕੀਤਾ ਔਰ ਪ੍ਰਸ਼ਾਸਨ ਨੇ ਵੀ ਕੀਤਾ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਜੋ ਬਣ ਜਾਉ ਕੋਰਟ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਆ ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਪੰਜਾਬ ਦੀ ਪ੍ਰਭੂਤਾ ਨੂੰ ਅਖੰਡਤਾ ਨੂੰ ਕੋਈ ਢਾਹ ਲਾਵੇ ਅਗਰ ਕੋਈ ਸਾਡੇ ਪੰਜਾਬ ਦੀ ਅਖੰਡਤਾ ਨੂੰ ਢਾਹ ਲਾਊਗਾ ਉਹਨਾਂ ਦੇ ਉੱਪਰ ਇਹ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਦਿੱਤੀ ਜਾਏਗੀ ਸੋ ਇਹਨਾਂ ਸ਼ਬਦਾਂ ਦੇ ਨਾਲ ਵੀ ਵਿਰਾਮ ਲੈਂਦਾ ਸਾਰਿਆਂ ਨੂੰ ਮੇਰੇ ਵੱਲੋਂ ਜੀ ਐਮ ਸੀ ਦੀ ਧੰਨਵਾਦ